ਬਹੁਤ ਸ਼ਕਤੀ ਪ੍ਰਦਰਸ਼ਨ ਵੀ ਕੀਤਾ। ਸਾਰੇ ਕਹਿੰਦੇ ਵਿਰੋਧੀਆਂ ਦਾ ਸਾਹ ਸੁੱਕ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਸ਼ਕਤੀ ਹੈ ਹੀ ਵਾਲੀ ਹੈ ਨੌਜਵਾਨਾਂ 'ਚ। ਨੌਜਵਾਨਾਂ 'ਚ ਇੰਨੀ ਸ਼ਕਤੀ ਹੈ, ਜਿਸ ਜਿਹੜੀ ਸ਼ਕਤੀ ਨੂੰ ਰਾਜਨੀਤਿਕ ਲੋਕ ਪਛਾਣ ਨਹੀਂ ਪਾਏ, ਉਸ ਸ਼ਕਤੀ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਸੀ, ਨਹੀਂ ਕੀਤਾ ਇਹਨਾਂ ਨੇ। ਤੇ ਇੰਨਾ ਠਾਠਾ ਮਾਰਦਾ ਇਕੱਠ ਸੀ। ਪੰਜਾਬ ਦੀ ਜਵਾਨੀ, ਜਵਾਨੀ ਜੇ ਜਵਾਨੀ ਦੇ ਸਹੀ ਅਰਥ ਸਮਝ ਲਵੇ ਤੇ ਉਹ ਦਰਿਆਵਾਂ ਦੇ ਵਹਿਣ ਮੋੜਨ ਦੇ ਸਮਰੱਥ ਹੈ, ਪਰ ਜਵਾਨੀ ਨੂੰ ਭਟਕਾਇਆ ਗਿਆ ਰਾਜਨੀਤਿਕ ਲੋਕਾਂ ਵੱਲੋਂ। ਤੇ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਇੱਕ ਭਰਾ ਆਇਆ ਹੈ ਤੇ ਸਾਡਾ ਸਾਥ ਦੇਊਗਾ, ਸਾਡੇ ਨਾਲ ਖੜੂਗਾ ਤੇ ਸਾਡੇ ਪੰਜਾਬ ਨੂੰ ਸੋਹਣੀ ਦਿਸ਼ਾ ਦੇਊਗਾ। ਉਹਨਾਂ ਨੇ ਇਹ ਤਹੱਈਆ ਕੀਤਾ ਹੈ, ਵਹੀਰਾਂ ਘੱਤ ਕੇ ਨੌਜਵਾਨ ਪਿੰਡਾਂ 'ਚ ਪਹੁੰਚੇ ਤੇ ਆਉਣ ਵਾਲੇ ਸਮੇਂ ਚੰਗੇ ਨਤੀਜੇ ਆਉਣਗੇ। ਰਾਜਨੀਤਿਕ ਲੋਕਾਂ ਨੂੰ ਆਪਦੇ ਕੀਤੇ ਹੋਏ ਫੈਸਲਿਆਂ ਤੇ ਪਛਤਾਉਣਾ ਪਊਗਾ।
ਕਿਹੜੇ ਏਮ ਨੂੰ ਲੈ ਕੇ ਤੁਸੀਂ ਚੱਲੇ ਹੋ ਅੱਜ ਦੇ ਸਮੇਂ 'ਚ?
ਦੇਖੋ, ਏਮ ਸਭ ਤੋਂ ਵੱਡੀ ਗੱਲ ਤਾਂ ਅੱਜ ਦੀ ਜੇ ਆਪਾਂ ਗੱਲ ਕਰੀਏ, ਅੱਜ ਰਾਜਨੀਤੀ ਦੇ ਵਿੱਚੋਂ ਤੁਸੀਂ ਸਾਰੇ ਰੋਜ਼ ਕਿਸੇ ਨਾ ਕਿਸੇ ਲੀਡਰ ਨੂੰ ਮਿਲਦੇ ਹੋ। ਰਾਜਨੀਤੀ 'ਚ ਮੁੱਦੇ ਖਤਮ ਹੋ ਗਏ, ਗਾਇਬ ਹੋ ਗਏ, ਦੂਸ਼ਣਬਾਜ਼ੀ ਦੀ ਰਾਜਨੀਤੀ ਰਹਿ ਗਈ ਆ ਕਿ ਫਲਾਣਿਆਂ ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ ਬਈ। ਉਹ ਦੂਸਰਾ ਜਾਂਦਾ ਸਟੇਜ ਤੇ ਬੋਲਦਾ, ਤੂੰ ਆਹ ਨਹੀਂ ਕੀਤਾ ਬਈ। ਬਈ ਤੁਸੀਂ ਦੱਸੋ ਕੀ ਕੀਤਾ ਨਾ। ਜੇ ਤੁਹਾਡੇ 'ਚ ਕੋਈ ਦਮ ਹੈ, ਤੁਸੀਂ ਕੁਝ ਕੀਤਾ ਹੋਇਆ, ਤੁਸੀਂ ਇੱਕ ਥਾਪੜ ਕੇ ਥਾਪੀ ਮਾਰ ਕੇ ਕਹੋ ਕਿ ਮੈਂ ਆਹ ਕੰਮ ਕੀਤਾ, ਲੋਕੋ ਮੈਨੂੰ ਵੋਟਾਂ ਪਾਓ।
ਕਹਿੰਦਾ ਦੋ ਸਾਲ ਬਹੁਤ ਵਿਕਾਸ ਕੀਤਾ ਸੀ।
ਹਾਂ, ਦੋ ਸਾਲ ਇਹਨੇ ਕੀਤਾ ਤੇ ਇਹ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ ਨੇ ਕੀਤਾ, ਬੱਸਾਂ ਦੀਆਂ ਬਾਡੀਆਂ ਖਾ ਕੇ। ਇਹ ਵਿਕਾਸ ਆ, ਫਿਰ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ। ਇਹ ਤਾਂ ਚਲੋ ਪ੍ਰਮਾਤਮਾ ਕਿਰਪਾ ਕਰੇ ਆਪਾਂ ਨੂੰ ਪਾਰਲੀਮੈਂਟ ਵਿੱਚ ਭੇਜੇ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਲੋਕਾਂ ਨੂੰ ਉਹ ਚੀਜ਼ਾਂ, ਜਿਹੜੀਆਂ ਚੀਜ਼ਾਂ ਲੋਕ ਤਰਸਦੇ ਆ, ਜਿਹੜੇ ਮਸਲਿਆਂ ਨੂੰ ਲੋਕ, ਗੁਰੂ ਸਾਹਿਬ ਦੀ ਬੇਅਦਬੀ ਦਾ ਮਸਲਾ ਜਿਉਂ ਦਾ ਤਿਉਂ ਆ, ਦੂਸ਼ਣਬਾਜ਼ੀ ਹੈ ਨਾ, ਸਿਰਫ ਮਸਲਾ ਤਾਂ ਖੜਾ ਹੈ ਨਾ। ਨਸ਼ੇ ਦੀ ਗੱਲ ਕਰਕੇ ਇਹ ਵੀ ਆਇਆ ਸੱਤਾ 'ਚ ਚੌਵੀ ਘੰਟੇ 'ਚ ਕਹਿੰਦਾ ਬੇਅਦਬੀ ਦਾ ਇਨਸਾਫ ਦਿਓ। ਸਾਡੇ ਕੋਲੇ ਬੰਦਾ ਹੈਗਾ ਜਿਹਨੇ ਜਾਂਚ ਕੀਤੀ ਹੈ, ਕੁੰਵਰ ਵਿਜੇ ਪ੍ਰਤਾਪ, ਉਹ ਵਿਧਾਨ ਸਭਾ 'ਚ ਪਿੱਟ ਪਿੱਟ ਮਰ ਗਿਆ ਕਿ ਵੀਹ ਮਿੰਟ ਹੀ ਕੱਢ ਲਈਏ ਬੇਅਦਬੀ ਤੇ ਬੋਲਣ ਲਈ। ਨਸ਼ੇ ਦੀ ਗੱਲ ਹੈ, ਨਸ਼ਾ ਤੁਸੀਂ ਜਾ ਕੇ ਪਤਾ ਕਰ ਲਓ, ਪਹਿਲਾਂ ਨਾਲੋਂ ਵੱਧ ਗਿਆ ਘਟਨਾ ਦੇ ਵਿੱਚ।
ਚੁਰਾਸੀ ਚੁਰਾਸੀ ਦੰਗਾ ਪੀੜਤ ਵੱਲੋਂ ਰਾਜਾ ਵੜਿੰਗ ਦਾ ਫਿਰ ਵਿਰੋਧ ਕੀਤਾ ਗਿਆ, ਨੋਮੀਨੇਸ਼ਨ ਭਰਨ ਆਏ ਸੀ ਰਾਜਾ।
ਜਦੋਂ ਤੁਸੀਂ ਕਮਲਨਾਥ ਨੂੰ ਆਪਦਾ ਪਿਓ ਬਣਾਓਗੇ, ਜਦੋਂ ਇੰਦਰਾ ਗਾਂਧੀ ਨੂੰ ਆਪਦੀ ਮਾਂ ਕਹੋਗੇ, ਤੇ ਛਿੱਤਰ ਹੀ ਖਾਓਗੇ ਪੰਜਾਬ ਦੇ ਲੋਕਾਂ ਤੋਂ, ਔਰ ਇਹਦੇ ਹੱਕਦਾਰ ਹੋ ਤੁਸੀਂ। ਫਿਰ ਤੁਸੀਂ ਲੋਕਾਂ ਦੇ ਜ਼ਖਮਾਂ ਤੇ, ਰਾਜਨੀਤਿਕ ਲੋਕਾਂ ਦਾ ਕੰਮ ਆ ਮੱਲਮ ਲਾਉਣਾ, ਨੂਣ ਭੁੱਕਣਾ ਨਹੀਂ ਹੁੰਦਾ। ਤੁਸੀਂ ਉਹਨੂੰ ਵਾਰ-ਵਾਰ ਜਿਤਾਉਂਦੇ ਹੋ। ਤੁਸੀਂ ਉੱਥੇ ਐਮਪੀ ਇਲੈਕਸ਼ਨ ਦੇ, ਮੱਧ ਪ੍ਰਦੇਸ਼ ਇਲੈਕਸ਼ਨ ਦੇ ਵਿੱਚ ਗਏ ਹੋ, ਤੁਸੀਂ ਉਹਨੂੰ ਕਲੀਨ ਚਿੱਟਾਂ ਦੇਈ ਜਾਂਦੇ ਹੋ। ਪੰਜ ਸਾਲ ਦਾ ਸੀ ਯਾਰ ਤੂੰ ਜਦੋਂ ਉੱਨੀ ਸੌ ਚੁਰਾਸੀ ਦਾ ਕਤਲੇਆਮ ਹੋਇਆ, ਸਿੱਖ ਕਤਲੇਆਮ। ਫਿਰ ਤੁਸੀਂ ਇਹ ਗੱਲ ਛੱਡੋ, ਚਲੋ ਇਹ ਇਹਨਾਂ ਦੀ ਗੱਲ, ਤੁਸੀਂ ਚੁਰਾਸੀ ਦੀ ਗੱਲ ਤੋਰ ਲਈ ਨਾ। ਹੁਣ ਤੁਸੀਂ ਦੱਸੋ ਵੀ ਦੋਨੇ ਬੰਦੇ ਤਿੰਨ ਤਿੰਨ ਵਾਰੀ ਚੁਣ ਕੇ ਗਏ ਆ, ਤਿੰਨ ਵਾਰੀ ਇੱਕ ਐਮਪੀ ਗਿਆ, ਤਿੰਨ ਵਾਰੀ ਇੱਕ ਐਮਐਲਏ ਗਿਆ। ਰਾਜਾ ਵੜਿੰਗ ਵਿਧਾਨ ਸਭਾ 'ਚ ਦੱਸ ਕੇ ਉੱਨੀ ਸੌ ਚੁਰਾਸੀ ਦੀ ਗੱਲ ਕੀਤੀ ਹੈ ਕਦੇ?
ਕਦੇ ਉੱਨੀ ਸੌ ਚੁਰਾਸੀ ਤੇ ਹੁਣ ਹਿੰਦੂਆਂ ਦੀਆਂ ਵੋਟਾਂ ਫੁੰਡਣ ਨੂੰ ਫਿਰਦੇ ਦੋਨੇ ਦੋਨੇ ਹਿੰਦੂਆਂ ਨੂੰ ਉਹੀ ਮੂਰਖ ਬਣਾਉਣ ਨੂੰ ਫਿਰਦੇ ਆ। ਤੇ ਇਹ ਦੱਸਣ ਵੀ ਤਿੰਨ ਤਿੰਨ ਵਾਰੀ ਚੁਣੇ ਹੋਏ ਬੰਦਿਆਂ ਨੇ ਕਦੇ ਉੱਥੇ ਜਾ ਕੇ ਪੰਜਾਬ ਦੇ ਵਿੱਚ ਏਜੰਸੀਆਂ ਦੁਆਰਾ ਕੀਤੇ ਗਏ ਕਤਲ ਹਿੰਦੂਆਂ ਦੀ ਗੱਲ ਕੀਤੀ ਹੈ? ਪੰਜਾਬ ਦੇ ਸਿੱਖਾਂ ਜੰਮ ਕੇ ਸਿੱਖਾਂ ਖਿਲਾਫ ਤਾਂ ਜ਼ਹਿਰ ਹੀ ਸੱਟਦੇ ਆ, ਸਿੱਖਾਂ ਦੀ ਤਾਂ ਇਹਨਾਂ ਨੇ ਗੱਲ ਕਰਨੀ ਕੀ ਸੀ? ਜਿਨ੍ਹਾਂ ਦੀਆਂ ਵੋਟਾਂ ਫੁੰਡਣ ਨੂੰ ਫਿਰਦੇ ਆ, ਕਦੇ ਉਹਨਾਂ ਦੀ ਗੱਲ ਕੀਤੀ ਹੈ ਪੀੜਤ ਪਰਿਵਾਰਾਂ ਦੀ? ਕਦੇ ਉਹਨਾਂ ਨੂੰ ਮਿਲੇ ਹੋ? ਤੇ ਸਿੱਖਾਂ ਨੇ ਵਿਰੋਧ ਕਰਨਾ ਹੀ ਆ ਬਾਈ, ਕਿਉਂਕਿ ਇਹ ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖਦਾ ਰਿਹਾ ਹੈ।
ਬੈਂਸ ਭਰਾ ਵੀ ਕਾਂਗਰਸ 'ਚ ਸ਼ਾਮਿਲ ਹੋ ਚੁੱਕੇ ਨੇ।
ਹਾਲਾਤ
ਉਹ ਕਹਿੰਦੇ ਸਾਡੀ ਹੁਣ ਜਿੱਤ ਪੱਕੀ ਹੋ ਗਈ, ਦੋ ਜਣੇ ਇਕੱਠੇ ਹੋ ਗਏ।
ਹਾਲਾਤ ਬਦਲਦੇ ਹੁੰਦੇ ਆ ਨਾ ਜਦੋਂ ਬਣਦੇ ਹੁੰਦੇ ਆ ਇਲੈਕਸ਼ਨ, ਜਿੱਤਣ ਦੇ ਵੀ ਹਾਰਨ ਦੇ ਵੀ। ਦੇਖੋ ਪੈਰਾਂ ਦੇ ਵਿੱਚ ਕਿਵੇਂ ਇਹਨੇ ਕੁਹਾੜਾ ਮਾਰਿਆ ਆਪਦੇ ਰਾਜੇ ਵੜਿੰਗ ਨੇ ਬੈਂਸਾਂ ਨੂੰ ਸ਼ਾਮਲ ਕਰਕੇ। ਉਹਦੇ ਇਲਾਕੇ ਦੇ ਦਸ ਬਾਰਾਂ ਕੌਂਸਲਰ ਆ, ਉਹਨਾਂ ਨੇ ਦੋ ਸੌ ਬੰਦੇ ਦੀ ਮੀਟਿੰਗ ਕੀਤੀ ਹਫ਼ਤਾ ਪਹਿਲਾਂ। ਦੋ ਸੌ ਬੰਦੇ ਦੀ ਮੀਟਿੰਗ ਕਰਕੇ ਉਹਨਾਂ ਨੇ ਸਟੇਜ ਤੋਂ ਐਲਾਨ ਕੀਤਾ, ਕੰਨ 'ਚ ਨਹੀਂ ਕਿਹਾ ਇਹਦੇ ਕਿ ਦੇਖ ਜੇ ਸਾਨੂੰ ਨਾਲ ਰੱਖਣਾ ਹੈ ਤਾਂ ਬੈਂਸਾਂ ਨੂੰ ਸ਼ਾਮਲ ਨਾ ਕਰੀ। ਇਹਨੇ ਉਹ ਦਸ ਬਾਰਾਂ ਕੌਂਸਲਰ ਤੇ ਬਾਕੀ ਜਿਹੜੇ ਉਹ ਸਾਬਕਾ ਕੌਂਸਲਰ ਜਿਹੜੇ ਦੋ ਦੋ ਚਾਰ ਚਾਰ ਬਣੇ ਹੋਏ ਆ ਤੇ ਬਾਕੀ ਚੰਗੇ ਜਿਹੜੇ ਸਿਆਸੀ ਲੋਕ, ਸਿਆਣੇ ਲੋਕ, ਸੁਲਝੇ ਹੋਏ ਲੋਕ, ਇਹਨਾਂ ਨੇ ਉਹਨਾਂ ਨੂੰ ਮਿੱਟੀ ਘੱਟੇ ਬਰਾਬਰ ਸਮਝਿਆ। ਉਹਨਾਂ ਨੇ ਮਨਾ ਕੀਤਾ ਸੀ, ਇਹਨੇ ਦੋ ਸੌ ਦੇ ਬੰਦੇ ਨੂੰ ਦੋ ਸੌ ਬੰਦੇ ਦੇ ਮੂੰਹ ਤੇ ਐਸੀ ਇਹਨੇ ਚਪੇੜ ਮਾਰਤੀ, ਮੈਨੂੰ ਤੁਹਾਡੀ ਦੋ ਸੌ ਦੀ ਲੋੜ ਨਹੀਂ, ਮੈਨੂੰ ਸਿਰਫ ਦੋਵਾਂ ਦੀ ਲੋੜ ਆ। ਉਹਦੇ ਵਿੱਚ ਕਈ ਬੰਦੇ ਇਹੋ ਜਿਹੇ ਵੀ ਨੇ ਜਿਨ੍ਹਾਂ ਤੇ ਬੈਂਸਾਂ ਨੇ ਪਰਚੇ ਦਰਜ ਕਰਾਏ ਹੋਏ ਆ। ਕੀ ਹੁਣ ਉਹੀ ਬੰਦੇ ਕਾਂਗਰਸੀ ਬੈਂਸਾਂ ਤੋਂ ਟਿਕਟਾਂ ਮੰਗਣਗੇ ਕੌਂਸਲਰ ਦੀਆਂ? ਤੇ ਜੇ ਇਹ ਇੱਧਰਲੀ ਦੂਜੇ ਪਾਸੇ ਦੀ ਗੱਲ ਕਰੀਏ, ਕੀ ਬੈਂਸਾਂ ਦੇ ਨਾਲ ਦੇ ਕੌਂਸਲਰ ਟਿਕਟਾਂ ਲੈ ਜਾਣਗੇ? ਕਿੱਥੇ ਗੱਲ ਖੜਦੀ? ਇਹ ਪੈਰਾਂ 'ਚ ਕੁਹਾੜਾ ਮਾਰਿਆ। ਤੁਸੀਂ ਦੇਖੋ ਹਾਲਾਤ ਦੀ ਮੈਂ ਗੱਲ ਕੀਤੀ ਨਾ, ਹਾਰਾਂ ਦੇ ਹਾਲਾਤ ਬਣਦੇ ਆ। ਆਹ ਦੇਖੋ ਹਾਰਾਂ ਦੇ ਹਾਲਾਤ, ਇਹਦੇ ਬੋਰਡ ਲੱਗੇ ਦੇਖੋ ਤੁਸੀਂ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇੱਥੋਂ ਦੀ ਲੀਡਰਸ਼ਿਪ ਨੂੰ ਇਹ ਉਹੀ ਜਾਣਦਾ ਹੈ ਕਿ ਜਿਹੜੀ ਇੱਥੇ ਲੀਡਰਸ਼ਿਪ ਆ ਉਹ ਤਾਂ ਨਾਕਾਬਲ ਆ। ਚਾਹੇ ਨੌ ਵਾਰ ਇੱਕ ਇਲੈਕਸ਼ਨ ਲੜੇ ਹੋਣ ਪਾਂਡੇ ਸਾਹਿਬ, ਉਹਨਾਂ ਦੀ ਗੱਲ ਹੋਵੇ, ਚਾਹੇ ਡਾਬਰ ਸਾਹਿਬ ਦੀ ਗੱਲ ਹੋਵੇ, ਪੰਜ ਵਾਰ ਐਮ ਐਲ ਏ ਬਣੇ, ਚਾਹੇ ਸਾਡੇ ਭਰਾ ਦੀ ਆਸ਼ੂ ਦੀ ਗੱਲ ਹੋਵੇ, ਦੋ ਵਾਰ ਐਮ ਐਲ ਏ ਬਣਿਆ, ਉਹਨਾਂ ਨੂੰ ਮਿੱਟੀ ਘੱਟੇ ਜਾਣਦਾ। ਉਹਦੇ ਤੇ ਕੀ ਦੀ ਫੋਟੋ ਲਾਈ ਹੋਈ ਆ? ਆਪਦੀ ਫੋਟੋ ਵੱਡੀ ਕਰਕੇ ਲਾਈ ਹੋਈ ਆ ਤੇ ਇੱਕ ਰਾਹੁਲ ਗਾਂਧੀ ਤੇ ਖੜਗੇ ਦੀ। ਲੈ ਹੁਣ ਉਹ ਕਰਨ ਤਾਂ ਹੀ ਆ ਸਾਰੇ ਵੀ ਲੈ ਲੈ ਰਾਹੁਲ ਗਾਂਧੀ ਤੇ ਖੜਗੇ ਤੋਂ ਵੋਟਾਂ, ਐਵੇਂ ਕੌਂਸਲਰ ਕਹਿਣ ਸਾਰੇ। ਇਹ ਤਾਂ ਫਿਰ ਹੁਣ ਤੁਹਾਨੂੰ ਆਪ ਹੀ ਦਿਸਦਾ ਨਾ ਕਿ ਹਾਲਾਤ ਕਿਵੇਂ ਬਣਦੇ ਆ ਹਾਰਾਂ ਦੇ। ਤੋਂ ਜਵਾਨੀ ਇਹਨਾਂ ਨੂੰ ਸਿਖਾਊਗੀ ਸਭ ਕੁ। ਜਿਨ੍ਹਾਂ ਦੇ ਭਰਾ ਦੇ ਖਿਲਾਫ ਇਹ ਜਿਨ੍ਹਾਂ ਦੇ ਭਰਾ ਦੇ ਖਿਲਾਫ ਜ਼ਹਿਰ ਸੱਟਦਾ ਰਿਹਾ ਵੀ ਅੰਮ੍ਰਿਤ ਨਾ ਛਕਾਓ, ਨਸ਼ਾ ਨਾ ਬੰਦ ਕਰਾਓ, ਉਹਨਾਂ ਨੂੰ ਡਿਬਰੂਗੜ੍ਹ ਭੇਜੋ, ਉਹਨਾਂ ਨੂੰ ਚੱਕ ਲਓ।
ਉਹ ਕਹਿੰਦੇ ਜਾਰੀ ਰੰਗ ਲਾਈ ਆ ਆਸ਼ੂ ਦੀ ਤੇ ਬੈਂਸ ਦੀ, ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਲੈ ਲਓ। ਅੱਗੇ ਵੀ ਤਾਂ ਸਿਰਫ ਕਰਦੇ ਸੀ, ਰਣਜੀਤ ਢਿੱਲੋਂ ਕਹਿੰਦੇ ਵੀ ਦੋਨਾਂ ਦੀ ਪਹਿਲਾਂ ਹੀ ਜਾਰੀ ਸੀ, ਪਹਿਲਾਂ ਹੀ ਕਾਂਗਰਸੀ ਸੀਗੇ ਉਹ ਤਾਂ।
ਇਹ ਕਹਿੰਦਾ ਚਲੋ ਉਹ ਤਾਂ ਵੱਖਰੀ ਗੱਲ ਹੈ, ਪਰ ਜਿਹੜਾ ਸਿਨੈਰੀਓ ਬਦਲਿਆ ਹੁਣ ਤੁਸੀਂ ਇਹ ਦੇਖਿਓ, ਦਿਨੋਂ ਦਿਨ ਰੰਗ ਦੇਖੋ ਕਿਵੇਂ ਬਦਲਦੇ ਆ। ਇਹ ਲੁਧਿਆਣੇ ਵਾਲੇ ਆ, ਪੜ੍ਹੇ ਲਿਖੇ ਆ, ਇਹ ਸਭ ਜਾਣਦੇ ਆ, ਚਾਲਾਂ ਵੀ ਜਾਣਦੇ ਆ। ਟੋਪੀਆਂ ਪਾਉਣ ਵਾਲਿਆਂ ਦੀਆਂ ਟੋਪੀ ਬਾਜ਼ਾਂ ਨੂੰ ਟੋਪੀ ਪਾਉਂਦੇ ਨੇ ਜਿਹੜੇ ਦਿਨੇ ਸਰਦਾਰਾਂ ਵਾਂਗੂ ਟੌਰ ਕੱਢਣੀ, ਪੱਗ ਬੰਨ੍ਹਣੀ ਤੇ ਤੜਕੇ ਪਾ ਲੈਣੀ ਟੋਪੀ, ਕਿਉਂਕਿ ਟੋਪੀਬਾਜ਼ ਬੰਦਾ ਹੈ। ਇਹ ਲੁਧਿਆਣੇ ਵਾਲੇ ਟੋਪੀਬਾਜ਼ਾਂ ਨੂੰ ਚੰਗੀ ਤਰ੍ਹਾਂ ਨਜਿੱਠਣਾ ਜਾਣਦੇ ਆ, ਜਿੱਧਰੋਂ ਆਇਆ ਉੱਧਰ ਨੂੰ ਤੋਰਨਗੇ ਵਾਪਸ। ਹੁਣ ਤੁਸੀਂ ਇਹ ਦੱਸੋ ਕਿ ਗਿੱਦੜਬਾਹੇ ਵਾਲਿਆਂ ਦਾ ਦਿਲ ਤੋੜ ਰਿਹਾ ਜਾਂ ਉਹਨਾਂ ਦਾ ਧੋਖਾ ਕਰ ਰਿਹਾ ਜਾਂ ਲੁਧਿਆਣੇ ਵਾਲਿਆਂ ਨਾਲ ਕਰ ਰਿਹਾ? ਇਹ ਤਾਂ ਕਹਿੰਦਾ ਮੇਰਾ ਦਿਲ ਉੱਥੇ ਹੈ, ਗਿੱਦੜਬਾਹੇ ਆ, ਤੇ ਫਿਰ ਉਹਨਾਂ ਨਾਲ ਧੋਖਾ ਹੋ ਰਿਹਾ ਜਾਂ ਇੱਥੋਂ ਵਾਲਿਆਂ ਨਾਲ ਧੋਖਾ ਕਰ ਰਿਹਾ? ਸਮਝੋ ਲੋਕਾਂ ਨੂੰ, ਤੁਹਾਡੇ ਰਾਹੀਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹੋ ਜਿਹੇ ਬਹਿਰੂਪੀਏ ਆਪਣੇ ਦੇਖਦੇ ਹੁੰਦੇ ਨਾ ਕਿ ਦੁਕਾਨਾਂ ਤੇ ਬੈਠੇ ਹੁੰਦੇ ਆ ਜਾਂ ਆਪਾਂ ਬਾਜ਼ਾਰਾਂ 'ਚ ਫਿਰਦੇ ਹੁੰਦੇ ਆ, ਰੋਜ਼ ਬਹਿਰੂਪੀਆ ਆਉਂਦਾ ਹੈ, ਕੋਈ ਕਿਹੜਾ ਭੇਸ ਵਟਾ ਕੇ, ਕੋਈ ਕਿਹੜਾ ਭੇਸ ਵਟਾ ਕੇ। ਹੁਣ ਬਹਿਰੂਪੀਆ ਫਿਰ ਭੇਸ ਵਟਾ ਕੇ ਆਇਆ ਇੱਥੇ। ਪਹਿਲਾਂ ਬਠਿੰਡੇ ਗਿਆ ਸੀ, ਬਠਿੰਡੇ ਵਾਲਿਆਂ ਦਾ ਮਾਂਜ ਕੇ ਤੋਰਤਾ, ਹੁਣ ਇੱਥੇ ਆਇਆ, ਇੱਥੇ ਇੰਡਸਟਰੀ ਵਾਲਿਆਂ ਦੇ ਜੇਬਾਂ ਨੂੰ ਕੱਟਣ ਵਾਸਤੇ ਆਇਆ। ਤੁਸੀਂ ਇਹ ਦੇਖੋ ਵੀ ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਚਲੋ ਸਰਕਾਰੀ ਸਰਕਾਰ ਦੇ ਵਿੱਚ ਕਰਪਸ਼ਨ ਕੀਤੀ ਆ, ਉਹ ਕਰਪਸ਼ਨ ਦੇ ਵਿੱਚ ਇਹਨੂੰ ਸਜ਼ਾ ਨਹੀਂ ਮਿਲਣੀ ਹਜੇ। ਜਦੋਂ ਭਗਵਾਨ ਇਹਨੇ ਪ੍ਰਧਾਨਗੀ ਤੋਂ ਲਿਆ ਨਾ, ਉਦੋਂ ਭਗਵੰਤ ਮਾਨ ਟੰਗੂ, ਕਿਉਂਕਿ ਉਦੋਂ ਹੁਣ ਇਹਨੇ ਬੋਲਦਾ ਨਹੀਂ ਉਹਦੇ ਖਿਲਾਫ, ਇੱਕ ਹਥਿਆਰ ਰੱਖਿਆ ਇਹਦਾ।
ਬਾਹਰ ਤਾਂ ਇਕੱਠੇ, ਪੰਜਾਬ 'ਚ ਨਹੀਂ ਇਕੱਠੇ, ਬਾਹਰ ਤਾਂ ਇਕੱਠੇ ਆ ਨਾ ਕਾਂਗਰਸ ਦੇ ਨਾਲ।
ਹਾਂਜੀ, ਹਾਂ ਹਾਂ, ਮਤਲਬ ਇੱਥੇ ਵੀ ਇਕੱਠੇ ਆ, ਤੁਸੀਂ ਸਮਝੋ ਹਿਡਨ ਸਮਝੌਤੇ ਆ, ਇੱਥੇ ਵੀ ਹਿਡਨ ਸਮਝੌਤੇ ਆ। ਇਹ ਕਾਂਗਰਸ ਦੇ ਵਰਕਰਾਂ ਨੂੰ ਸਮਝਣੀ ਚਾਹੀਦੀ ਗੱਲ। ਇਹ ਤਾਂ ਓਪਨਲੀ ਸਮਝੌਤਾ ਨਹੀਂ ਕੀਤਾ ਕਾਂਗਰਸ ਨੇ ਇੱਥੇ ਇੰਡੀਆ ਗੱਠਜੋੜ ਨਾਲ, ਕਿਉਂਕਿ ਇਹਨਾਂ ਨੂੰ ਪਤਾ ਸੀ ਇਹ ਪੰਜਾਬ ਦੇ ਲੋਕ ਅਣਖੀ ਲੋਕ ਆ, ਡਾਂਗ ਚੱਕ ਲੈਣਗੇ, ਕਾਂਗਰਸ ਦੇ ਲੀਡਰਾਂ ਨੂੰ ਵੋਟਾਂ ਨਹੀਂ ਸੀ ਪਾਉਣੀਆਂ। ਇੱਥੇ ਹਿਡਨ ਸਮਝੌਤਾ ਹੈ, ਅੰਦਰੂਨੀ ਸਮਝੌਤਾ ਹੈ, ਕਿੱਥੇ ਕਿਹੜਾ ਕੈਂਡੀਡੇਟ ਦੇਣਾ। ਵਿਜੇਂਦਰ ਸਿੰਗਲੇ ਦਾ ਕੀ ਬੀਜਿਆ ਹੋਇਆ ਅਨੰਦਪੁਰ ਸਾਹਿਬ 'ਚ, ਉਹਨੂੰ ਉੱਥੇ ਭੇਜਤਾ। ਸਮਝੋ ਗੱਲ ਨਾ। ਇਸੇ ਤਰ੍ਹਾਂ ਹੋਰ ਕਈ ਕੈਂਡੀਡੇਟ ਆ ਜਿਨ੍ਹਾਂ ਦਾ ਇੱਥੇ ਇਹਦਾ ਕੀ ਬੀਜਿਆ ਹੋਇਆ ਸੀ, ਇੱਥੇ ਇਹ ਆ ਗਿਆ, ਇੱਥੇ ਲੜਦਾ ਬਠਿੰਡੇ, ਚੋਣ ਲੜੀ ਆ ਉੱਥੇ। ਜੇ ਬਠਿੰਡੇ ਦੇ ਲੋਕਾਂ ਦੇ ਦੁੱਖ ਸੁੱਖ 'ਚ ਗਿਆ ਹੁੰਦਾ, ਜੇ ਬਠਿੰਡੇ ਦੇ ਲੋਕਾਂ ਨਾਲ ਖੜਾ ਹੁੰਦਾ, ਸਰਕਾਰ ਸੀ, ਚਲੋ ਮੰਨ ਲਓ ਪਾਰਲੀਮੈਂਟ ਦੀ ਇਲੈਕਸ਼ਨ ਹੀ ਹਾਰ ਗਿਆ ਸੀ, ਐਮ ਐਲ ਏ ਸੀ ਬਣ ਗਿਆ ਸੀ ਸਤਾਰਾਂ 'ਚ ਬਣਿਆ ਹੋਇਆ ਸੀ ਆਲਰੇਡੀ, ਤੇ ਮੰਤਰੀ ਬਣ ਗਿਆ ਸੀ ਬਾਅਦ 'ਚ, ਤੇ ਉੱਥੋਂ ਦੇ ਲੋਕਾਂ ਦਾ ਕੋਈ ਸਵਾਰ ਦਾ ਮੰਤਰੀ ਬਣ ਕੇ, ਤੇ ਫਿਰ ਇਹਨੂੰ ਭੱਜਣ ਦੀ ਕੀ ਲੋੜ ਪੈਂਦੀ? ਭੱਜਿਆ ਕਿਉਂ ਉੱਥੋਂ? ਬਠਿੰਡੇ ਵਾਲਿਆਂ ਨੇ ਭਜਾਇਆ ਏ। ਦੂਜੀ ਗੱਲ ਜਿਹੜੀ ਸਭ ਤੋਂ ਇੱਥੇ ਮਤਲਬ ਜਿਹੜਾ ਹਰੇਕ ਬੰਦਾ ਕਹਿੰਦਾ ਮੈਂ ਆਹ ਕਰੂੰਗਾ, ਲੈ ਜਿਹੜਾ ਤੇਰਾ ਕਰਨ ਵਾਲਾ ਸੀ ਮੈਂ ਦੱਸਦਾ ਕੰਮ ਤਾਂ ਚਲੋ ਉਹ ਬਹੁਤ ਵੱਡਾ ਸੀ, ਵਡਿਆਈਆਂ ਮਿਲਣੀਆਂ ਸੀ, ਉਹ ਹਰੇਕ ਬੰਦਾ ਲੈ ਨਹੀਂ ਸਕਦਾ। ਟਰਾਂਸਪੋਰਟ ਮੰਤਰੀ ਸੀ, ਪਿੰਡ ਸਰਾਭੇ ਗਿਆ, ਰਾਏਕੋਟ ਤੋਂ ਰਾਏਕੋਟ ਪਿੰਡ ਤੋਂ ਲੁਧਿਆਣੇ ਤੱਕ ਸਿੱਧੀ ਬੱਸ ਨਹੀਂ ਆਉਂਦੀ ਸਰਕਾਰੀ, ਇਹ ਗੱਲ ਸਮਝੋ ਤੁਸੀਂ। ਤੇ ਟਰਾਂਸਪੋਰਟ ਮੰਤਰੀ ਬਾਦਲਾਂ ਦੀਆਂ ਬੱਸਾਂ ਪਿੱਛੇ ਐਵੇਂ ਵੀਡੀਓ ਬਣਾਉਂਦਾ ਰਿਹਾ ਕਿ ਮੈਂ ਬੱਸਾਂ ਫੜ ਲਈਆਂ, ਕੋਈ ਬੱਸ ਨਹੀਂ ਫੜੀ। ਜਿਹੜਾ ਤੇਰਾ ਕਰਨ ਵਾਲਾ ਕੰਮ ਸੀ ਉਹ ਕਰਦਾ। ਟੂਰਨਾਮੈਂਟ ਤੇ ਗਿਆ ਉੱਥੇ ਸਰਾਭੇ ਪਿੰਡ, ਉੱਥੇ ਕਹਿ ਕੇ ਆਇਆ, ਉਹ ਤੂੰ ਬਾਬੇ ਦੀਆਂ ਬਖਸ਼ਿਸ਼ਾਂ ਤੋਂ ਅਧੂਰਾ ਰਹਿ ਗਿਆ ਭਾਈ, ਜੇ ਤੂੰ ਇਹ ਕੰਮ ਕਰ ਦਿੰਦਾ ਤਾਂ ਬਖਸ਼ਿਸ਼ਾਂ ਮਿਲ ਜਾਂਦੀਆਂ, ਬਾਬਾ ਸਰਾਭਾ ਖੁਸ਼ ਹੁੰਦਾ ਸਾਡਾ। ਤੇ ਬਾਬਾ ਸਰਾਭਾ ਤਾਂ ਖੁਸ਼ ਹੀ ਨਹੀਂ ਹੋਇਆ, ਤੂੰ ਉਹਦੇ ਪਿੰਡ ਨੂੰ ਬੱਸ ਨਹੀਂ ਚਲਾ ਸਕਿਆ। ਤੇ ਹੁਣ ਤੁਸੀਂ ਆਸ ਦੱਸੋ ਕੀ ਰੱਖਦੇ ਹੋ? ਜਿਹਦਾ ਜਿਹੜਾ ਮਹਿਕਮਾ ਜਿਸ ਬੰਦੇ ਕੋਲ ਹੈ ਸੀ, ਇਹ ਤਾਂ ਮਿੱਟੀ ਦਾ ਤੇਲ ਖਾ ਕੇ ਯਾਰ। ਮੇਰੇ ਕੋਲ ਫਾਈਲ ਪਈ ਆ, ਆਪਾਂ ਤੁਹਾਨੂੰ ਸੱਦੂਗਾ, ਪ੍ਰੈਸ ਕਾਨਫਰੰਸ ਕਰਾਂਗੇ, ਮੇਰੇ ਕੋਲ ਐਡੀ ਵੱਡੀ ਫਾਈਲ ਹੈ ਇਹਦੀ।
ਦੱਸ ਦਿਓ ਹੁਣ ਪਰ।
ਹੁਣ ਬੈਠ ਕੇ ਹੁਣ ਸਾਥੀ ਆਏ ਹੋਏ ਇੰਨੇ ਵਿਚਾਰੇ ਧੁੱਪੇ ਦੇ ਖੜੇ ਕਿੰਨੇ ਚਿਰ ਦੇ।